ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਦੀਪੇ ਦੇ ਕੋਲ ਆਏ ਆ। ਅੱਜ ਟੋਟਲ 5 ਪਸ਼ੂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਕ ਬੂਰੀ ਝੋਟੀ ਪਹਿਲਾ ਸੂਆ ਸੂਈ ਦਿਖਾਵਾਂਗੇ, ਠੀਕ ਹੈ ਜੀ। ਇੱਕ ਮੱਝ ਬਿਲਕੁਲ ਤਾਜੀ ਸੱਜਰ ਸੂਈ ਆ। ਇੱਕ ਤੋਕੜ ਗੱਭਣ ਨਾਗ ਆ ਮੱਝ, ਇੱਕ ਤੋਕੜ ਮੱਝ ਤੁਹਾਨੂੰ ਕੱਲੀ ਦਿਖਾ ਦਾਂਗੇ। ਇੱਕ ਤੋਕੜ ਹੀ ਵਹਿੜ ਆ ਵੀਰ ਦੇ ਕੋਲ। ਇੱਕ ਲਾਸਟ ਵਿੱਚ ਦੋਸਤੋ ਬੱਕਰੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਬੀਟਲ ਦੇ ਵਿੱਚ ਬੱਕਰੀ ਆ, ਉਹ ਵੀ ਵਿਕਾਊ ਆ। ਇਹ ਟੋਟਲ ਜਿਹੜੇ ਨਾਗ ਆ ਵੱਡੇ 5 ਵਿਕਾਊ ਆ, ਠੀਕ ਆ ਜੀ। ਇੱਕ ਬੱਕਰੀ ਵਿਕਾਊ ਆ, ਠੀਕ ਆ। ਸੋ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਨਾਲ ਲੱਗਦੇ ਪਿੰਡ ਤੇਜਾ ਸਿੰਘ ਵਾਲਾ, ਮਾਨੋ ਚਾਲ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ, ਨਾਲ ਲੱਗਦੇ ਪਿੰਡ ਆ। ਤੇ ਪਿੰਡ ਡਾਲੇਕੇ ਤੁਸੀਂ ਵਿਜ਼ਿਟ ਕਰਨੀ ਆ। ਅੱਜ ਤਰੀਕ 31 ਅਗਸਤ। ਬਾਕੀ ਐਂਡ ਤੇ ਜਿਹੜੀ ਦੋਸਤੋ ਇਹ ਬੱਕਰੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਕੀ ਮੁੱਲ ਆ, ਕੀ ਰੇਟ ਆ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਹਾਂਜੀ ਹਾਂਜੀ, ਕਿਰਪਾ ਜੀ। ਹਾਂਜੀ।
ਦੀਪੇ, ਨਾਗਾ ਚ ਆਪਣੇ ਕੋਲ ਟੋਟਲ ਵੀਰੇ 5 ਨੇ।
ਹਾਂਜੀ, ਚਾਰ ਮੱਝਾਂ ਸੰਧੂ ਸਾਹਿਬ, ਇੱਕ ਜਰਸੀ ਵੱਛੀ, ਦੂਜਾ ਸੂਆ, 8-9 ਕਿਲੋ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਦੋ ਮਈਆਂ ਤਾਜ਼ੀਆਂ ਸੂਈਆਂ ਆਪਣੇ ਤੋਂ, ਇੱਕ ਰਾਤ ਦੀ ਸੂਈ ਆ ਤੇ ਬੂਰੀ ਪਰਸੋਂ ਦੀ ਸੂਈ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਦੋ ਮੱਝਾਂ ਤਾਂ ਬਿਲਕੁਲ ਤਾਜ਼ੀਆਂ ਹੀ ਆ, ਨਾਲ ਬੱਚੇ ਮੈਨੂੰ ਤਾਂ ਨਾੜੂ ਨੂੜੂ ਬੱਚਿਆਂ ਦੇ ਨਾਲ ਹੀ।
ਹਾਂਜੀ ਹਾਂਜੀ। ਇੱਕ ਦੇ ਮਗਰ ਕੱਟੀ ਆ ਕਾਲੀ, ਕਾਲੀ ਮੈਂਹ ਦੀ ਕੱਟੀ ਆ ਤੇ ਬੂਰੀ ਦਾ ਕੱਟਾ ਬੂਰਾ।
ਠੀਕ ਹੈ ਜੀ।
ਹਾਂਜੀ।
ਲੈ ਵੀਰ ਦੀਪੇ, ਸ਼ੁਰੂਆਤ ਇੱਥੋਂ ਕਰ ਲਾਂਗੇ ਪਹਿਲੇ ਨੰਬਰ ਤੋਂ।
ਹਾਂਜੀ, ਪਹਿਲੇ ਨੰਬਰ ਤੋਂ ਕਰ ਦਿੰਦੇ।
ਲਓ ਦੋਸਤੋ, ਪੰਜਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਲਾਸਟ ਦੇ ਵਿੱਚ ਇੱਕ ਬੱਕਰੀ ਜਿਹੜੀ ਹੈਗੀ ਆ ਉਹ ਵੀ ਤੁਸੀਂ ਦੇਖ ਲਿਓ, ਠੀਕ ਆ, ਉਹ ਵੀ ਵਿਕਾਊ ਆ। ਲੈ ਵੀ ਦੀਪੇ, ਨਾਲ ਦੀ ਨਾਲ ਡਿਟੇਲ ਦੱਸੀ ਚੱਲੀਏ। ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਠੀਕ ਹੈ ਜੀ। ਆ ਕੱਲ ਦੀ ਸੂਈ ਹੈ?
ਹਾਂਜੀ, ਕੱਲ ਦੀ ਸੂਈ ਆ, ਕੱਟੀ ਓ।
ਲਓ ਜੀ, ਠੀਕ ਹੈ ਜੀ। ਕੱਲ ਦੋ ਕੁ ਡੰਗ ਹੋ ਗਈ ਚਵਾਈ?
ਹਾਂਜੀ ਹਾਂਜੀ, ਹੁਣ ਤੀਜੀ ਚਵਾਈ ਕਰਾਂਗੇ ਸੰਧੂ ਸਾਹਿਬ।
ਦੀਪੇ, ਸੂਆ ਕਿੰਨਵਾਂ, ਦੂਜਾ ਕਿ ਤੀਜਾ?
ਤੀਜਾ, ਤੀਜਾ ਜੀ, ਤੀਜਾ।
ਤੀਜਾ ਸੂਆ।
ਹਾਂਜੀ।
ਮਗਰ ਕੱਟੀ ਸੀ ਇਹਦੇ?
ਹਾਂਜੀ, ਕੱਟੀ ਮਗਰ ਜੀ।
ਲਓ ਜੀ, ਮਗਰ ਕੱਟੀ ਆ, ਠੀਕ ਹੈ ਜੀ। ਸੋ ਬੌਲੇ ਤੇ ਚੱਲ ਰਹੀ ਆ ਤੇ ਕੱਲ ਦੀ ਸੂਈ ਆ, ਠੀਕ ਹੈ ਜੀ। ਕੋਈ ਦੋ ਤਿੰਨ ਡੰਗ ਦੀ ਚਵਾਈ ਹੋ ਗਈ ਆ ਤੇ ਚੰਗੀ ਨਿਕਲੀ ਚਵਾਈ ਚੋਂ ਚੋਣ ਚੋਣ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਥਣ ਵੇਖੋ ਕਿੱਦਾਂ ਦਾ ਲੱਗਾ ਮੈਨੂੰ।
ਠੀਕ ਹੈ। ਬੋਲਾ ਕਿੰਨਾ ਕਰਾਇਆ ਨੋਟ?
ਬੋਲਾ ਸੰਧੂ ਸਾਹਿਬ ਹੋਊ 11 ਕਿਲੋ, 10 ਕਿਲੋ ਦੀ ਗਰੰਟੀ।
10 ਕਿਲੋ ਦੀ ਤਸੱਲੀ ਹੈ।
ਹਾਂਜੀ।
ਹਾਂ ਲੈ ਜੀ।
ਪਰਾਂ ਆ ਜਾਓ ਗਾੜੀਆਂ ਓਏ।
ਤਾਂ ਦੋਸਤੋ 10 ਕਿਲੋ ਬੋਲਾ ਜਿਹੜਾ ਇਸ ਵਕਤ ਤੇ ਥੱਲੇ ਹਾਜ਼ਰ ਆ। ਸੋ ਹਾਈਟ ਵੇਲਬੁਲ ਲੰਬੀ ਹੈ ਇਸ ਮੈਂਹ ਦੀ, ਠੀਕ ਹੈ ਜੀ, ਹਾਈਟ ਮੀਡੀਅਮ ਦੇ ਵਿੱਚ।
ਪਾਣੀ ਪਿਆਉਣਾ।
ਲਓ ਜੀ, ਠੀਕ ਆ। ਦੀਪੇ ਚੋਣ ਚਾਣਾ ਓਕੇ ਰਿਪੋਰਟਾਂ ਬਿਲਕੁਲ।
ਮੈਂ ਨਾ ਸੰਧੂ ਸਾਹਿਬ ਜੀ ਆਪਣੀ ਗਰੰਟੀ ਹੈ ਤੇ ਇਸ ਚੀਜ਼ ਦੀ।
ਠੀਕ ਹੈ ਭਰਾ, ਤੇ ਕੀ ਡਿਮਾਂਡ ਕਰਤੀ ਇਹਦੀ?
ਹਾਂਜੀ। ਡਿਮਾਂਡ ਤਾਂ ਸੰਧੂ ਸਾਹਿਬ ਦਾ ਇੱਕ ਵੀ ਕਰਦੇ।
ਹਾਂਜੀ, ਇੱਕ ਵੀ ਲੈਣ ਦੇਣ ਵਾਲੀ ਗੱਲਬਾਤ ਕਰੋ।
ਹਾਂਜੀ ਹਾਂਜੀ। ਲੈਣ ਦੇਣ ਵਾਲੀ ਕਰੀਏ, 1.15 ਵਾਲੀ ਦੇ ਦਈਏ, 1.15 ਦੀ।
ਹਾਂ ਹਾਂ, ਨਾ ਵਾਲੀ ਗੱਲ ਹੈ। 1.15 ਦੀ, 10 ਕਿਲੋ ਬੋਲਾ ਹੈ।
ਹਾਂਜੀ। 16-17 ਕਿਲੋ ਵਾਲੀ ਮਹੀਂ ਆ ਸੰਧੂ ਸਾਹਿਬ ਇਹ। ਹਾਂਜੀ।
ਚੰਗੀ ਤਸੱਲੀ ਤੇ ਆਈ ਫਿਰ ਲੱਗਦੀ।
ਪੂਰੀ ਤਸੱਲੀ ਤੇ ਆਈ ਆ ਤੇ ਵੈਸੇ ਮਹੀਂ ਕਿੱਦਾਂ ਦੀ ਹੈ।
ਲਓ ਜੀ, 1.15 ਦੀ ਇਹ ਦੋਸਤੋ ਵੀਰ ਦੀ ਪਾਉਂਦਾ ਵੀ ਆਪਾਂ ਦੇ ਦਿਆਂਗੇ, ਠੀਕ ਹੈ ਜੀ।
ਤੁਹਾਨੂੰ
ਹਾਂ ਨਾ ਜਿਹੜੀ ਜੈਸ ਨੂੰ ਆ 1.15।
10-11 ਕਿਲੋ ਬੌਲੀ ਆ ਸੰਧੂ ਸਾਹਿਬ ਦੇ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰ ਬੱਚਾ ਹੋਈ ਹੈ ਕੱਟੀ।
ਗਿੱਲਾ ਨਾੜੂ ਜੋ ਕੱਲ ਦੀ ਸੂਈ ਜੋ।
ਠੀਕ ਹੈ ਜੀ।
ਹਾਂਜੀ
ਲਓ ਜੀ, ਆਹ ਮਗਰ ਕੱਟੀ ਇਹਦੇ, ਠੀਕ ਆ। ਦੀਪੇ ਕੱਟ ਬਾਰੇ ਨੂੰ ਵੀ ਵੀਰ, ਇਹ ਬੂਰੀ ਆ ਗਈ ਆ।
ਹਾਂਜੀ ਹਾਂਜੀ। ਬੂਰੀ ਆ ਗਈ ਜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਪਰਸੋਂ ਦੀ ਸੂਈ ਸੰਧੂ ਸਾਹਿਬ।
ਸੂਆ ਕਿੰਨਵਾਂ?
ਸੂਆ ਪਹਿਲਾ ਜੀ, ਪਹਿਲਾ।
ਪਹਿਲਾਂ ਨਹੀਂ ਸੂਈ ਆ।
ਹਾਂਜੀ, ਜਵਾਨ ਹੀ ਹੋਈ ਹੈ।
ਹਾਂ, ਮਗਰ ਕੱਟਾ ਆ ਗਿਆ ਹੈ।
ਹਾਂਜੀ। ਮਗਰ ਕੱਟਾ ਆ ਗਿਆ ਜੀ।
ਠੀਕ ਹੈ ਜੀ। ਲਓ ਜੀ, ਲਓ ਜੀ, ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ, ਠੀਕ ਆ। ਤੇ ਸੂਈ ਵੀ ਕੱਲ ਦੀ ਆ। ਦੀਪੇ ਕੱਲ ਕੇ ਪਰਸੋਂ ਦੀ?
ਪਰਸੋਂ ਦੀ, ਪਰਸੋਂ ਦੀ, ਪਰਸੋਂ।
ਪਰਸੋਂ ਦੀ ਆ। ਕਿੰਨਾ ਕੁ ਬੌਲਾ ਦੇ ਥੱਲੇ?
ਬੋਲਾ ਸੰਧੂ ਸਾਹਿਬ 7-8 ਕਿਲੋ ਹੈਗਾ ਇਹ।
7-8 ਕਿਲੋ ਬੌਲਾ। ਮਗਰ ਦੇ ਕੱਟਾ ਆ ਗਿਆ ਨਾ।
ਕੱਟਾ ਕੱਟਾ।
ਲਓ ਜੀ, ਮਗਰ ਕੱਟਾ ਤੇ ਪਹਿਲਾਂ ਨੂੰ ਝੋਟੀ ਆ, ਠੀਕ ਆ ਜੀ। ਛੋਟੀ ਸਿੰਗੀ ਆ,
ਮਾੜੀ ਜੀ ਔਲ ਕਰਦੀ, ਬਾਕੀ ਸੀਲ ਬੜੀ ਮਾੜੀ ਜੀ ਔਲ ਕਰਦੀ।
ਬੱਚਾ ਬੁੱਚਾ ਪਵਾ ਲੈਂਦੀ ਆ।
ਹਾਂਜੀ ਹਾਂਜੀ।
ਚੋਣ ਚਾਣ ਕਿਵੇਂ ਆ?
ਮਾੜੀ ਜੀ ਔਲ ਕਰਦੀ ਹਲੇ।
ਠੀਕ ਆ। ਵੈਸੇ ਕੋਈ ਭੂਰ ਭਰ ਛੱਟਾ ਕੋਈ ਰਕਮ ਦਾ?
ਹਾਂ, ਤੁਹਾਨੂੰ ਪਤਾ ਪਹਿਲਣ ਹੈ ਨਾ। ਮੈਂ ਨਾ ਉਹ ਆਪਣੀ ਗਰੰਟੀ ਸੰਧੂ ਸਾਹਿਬ।
ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ। ਆਹ ਸਾਹਮਣੇ ਬੱਚਾ ਇਹਦਾ ਕੱਟਾ ਮੇਲ ਕਾਫ ਆ। ਅੱਜ ਤੀਜੇ ਦਿਨਾਂ ਦੀ ਜਿਹੜੀ ਇਹ ਸੂਈ ਹੈ, ਠੀਕ ਹੈ ਜੀ।
ਚੁੱਕ ਦੇ।
ਠੀਕ ਆ। ਅੱਛਾ ਦੀਪੇ, ਨਹੀਂ ਬੱਚਾ ਥੱਲੇ ਪਵਾ ਲੈਂਦੀ ਆ ਤੇ ਬਾਕੀ ਕੋਈ ਜ਼ਿਆਦਾ ਤਾਂ ਨਹੀਂ ਕਰਦੀ ਗੀ।
ਹਾਂਜੀ ਹਾਂਜੀ। ਨਾ ਨਾ, ਬਸ ਮਾੜੀ ਤੁਹਾਨੂੰ ਪਤਾ ਔਲ ਕਰ ਲਈ ਡੰਗਰ ਪਹਿਲਾਂ। ਹਾਂ ਹਾਂਜੀ ਹਾਂਜੀ
ਪਹਿਲਣ ਝੋਟੀ ਆ। ਪਹਿਲਾਂ ਨਾ ਚਲੋ ਹੋ ਜਾਊਗੀ ਸਿੱਧੀ ਸੁੱਧੀ ਕੋਈ 2-4 ਦਿਨਾਂ ਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਦੀਪੇ ਕਰੀ ਮਾੜਾ ਥਣ ਤੁਹਾਨੂੰ ਵਿਖਾ ਦਈਏ ਚੰਗੀ ਤਰ੍ਹਾਂ।
ਦਿਖਾਓ ਜੀ।
ਠੀਕ ਆ। ਤੇ ਕੀ ਮੁੱਲ ਕਰਦਾ ਦੀਪੇ?
ਇਹਦਾ ਸੰਧੂ ਸਾਹਿਬ ਜੀ ਫੋਨ ਤੇ ਕਰਾਂਗੇ ਮੁੱਲ।
ਫੋਨ ਤੇ ਆ।
ਹਾਂਜੀ।
ਠੀਕ ਹੈ ਜੀ। ਮੁੱਲ ਜਿਹੜਾ ਕਿਸਾਨ ਵੀਰੋ ਇਹਦਾ ਫੋਨ ਤੇ ਹੋਊਗਾ, ਠੀਕ ਆ ਜੀ। ਸੋ ਪਹਿਲਾਂ ਝੋਟੀ ਸੂਈ ਆ ਤੇ ਮੁੱਲ ਫੋਨ ਤੇ ਆ, ਠੀਕ ਆ ਜੀ। ਅੱਜ ਤੀਜਾ ਦਿਨ ਆ ਤੇ ਬੌਲੇ ਤੇ ਜਿਹੜੀ ਇਸ ਵਕਤ ਚੱਲਣ ਡਈ ਆ, ਮਗਰ ਦੇ ਕੱਟਾ ਮੇਲ ਕਾਫ ਇੱਕ ਵਾਰੀ ਤੁਸੀਂ ਫਿਰ ਵੇਖ ਸਕਦੇ ਜੇ, ਆ ਪੂਰਾ ਕੱਟਾ ਇਸੇ ਝੋਟੀ ਦਾ। ਤੇ ਅੱਗੇ ਦੀਪੇ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਆ ਗਈ ਜਰਸੀ ਕ੍ਰੋਸ ਵਿੱਚ, ਤੇ ਕਿੰਨਵਾਂ ਸੂਆ ਹੋਊਗੀ ਇਹ?
ਜਰਸੀ ਆ ਗਈ ਜਰਸੀ। ਹਾਂਜੀ। ਦੂਜਾ ਸੂਆ ਸੰਧੂ ਸਾਹਿਬ ਇਹ।
ਸਮਾਂ ਕਿੰਨਾ ਕੁ ਹੋ ਗਿਆ ਹੋਊਗਾ?
ਸਮਾਂ ਇਹਨੂੰ ਸੰਧੂ ਸਾਹਿਬ ਆ ਕੋਈ ਸਮਝ ਕਰੇ ਵੀਰ ਆਪਣੀ, ਉਹ ਕਹਿੰਦੇ 2 ਮਹੀਨੇ ਦੀ ਸੂਈ ਆ।
ਦੁੱਧ ਕਿੰਨਾ?
ਦੁੱਧ ਹੈਗਾ 9 ਕਿਲੋ।
ਤੋਕੜਾਂ ਦੇ ਵਿੱਚ ਵੀ ਕੋਈ ਮੰਨ ਲਏ, ਹੁਣ ਸਮੇਂ ਦਾ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ, ਹੁਣ ਤਾਂ ਬੱਚਾ ਜਦੋਂ ਹੈ ਨਹੀਂ ਮਗਰ ਤੇ ਆਪਾਂ ਕਿੱਦਾਂ ਕਹਿ ਦਾਂਗੇ।
ਹਾਂ ਹਾਂ, ਠੀਕ ਹੈ ਜੀ, ਠੀਕ।
ਹਾਂਜੀ
9 ਕਿਲੋ 8 ਕਿਲੋ ਮੰਨ ਕੇ ਪੱਕਾ ਕਰ ਲੈ ਕੋਈ ਸੌਦਾ।
ਹਾਂਜੀ, ਭਾਵੇਂ ਆਨਲਾਈਨ ਕੋਈ ਮੰਗਾ ਲਈ ਵੀਰ ਜੀ।
8 ਕਿਲੋ ਹੈਗਾ ਨੈਟ ਦੇ ਥੱਲੇ।
ਹਾਂਜੀ, ਅੱਠਾਂ ਤੋਂ ਬਾਹਰ 9 ਕਿਲੋ ਹੀ ਹੋਊਗਾ, ਪਰ ਆਪਾਂ ਕਿਲੋ ਘੱਟ ਹੀ ਦੱਸਦੇ ਹਾਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਦੂਜੇ ਸੂਬੇ ਦੇ ਵਿੱਚ ਦੋਸਤੋ ਇਹ ਚੱਲ ਰਹੀ ਹੈ। ਕੱਦ ਕੁੱਦ ਚੈੱਕ ਕਰਿਆ ਜੇ, ਕ੍ਰੋਸ ਅੰਗ ਦੇ ਵਿੱਚ ਹੈ, HF ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ। ਤੇ ਕੱਦ ਵੱਡਾ, ਵੇਲ ਵੂਲ ਤੁਸੀਂ ਵੇਖ ਸਕਦੇ ਜੀ, ਲੰਬਾਈ ਲੰਬੀ ਪੂਰੀ ਹੈ। ਆਹ ਦੇਖੋ, ਮਿਲਦੀ ਇਸੇ ਤਰ੍ਹਾਂ ਦੀਪੇ ਪਹਾੜੇ ਤੇ ਹੈ ਨਾ।
ਹਾਂਜੀ ਹਾਂਜੀ, ਪਹਾੜੇ ਤੇ ਸੰਧੂ ਸਾਹਿਬ।
ਠੀਕ ਹੈ ਜੀ। ਸੋ ਇੱਕ HF ਤੇ ਦੋਸਤੋ ਜਰਸੀ ਦਾ ਕ੍ਰੋਸ ਪਾਣਾ ਇਸ ਵੈੜ ਦੇ ਵਿੱਚ। ਬਾਕੀ ਮੂੰਹ ਮੱਥੇ ਤੋਂ ਤੁਸੀਂ ਇੱਕ ਵਾਰੀ ਦੇਖੋ, ਮੂੰਹ ਮੱਥੇ ਤੋਂ ਜਿਹੜੀ ਜਰਸੀ ਬਰੀਡ ਦੇ ਵਿੱਚ, ਤੇ ਕੱਦ ਕਾਠ ਵਾਲੇ ਪਾਸੇ ਵੇਖੀਏ ਤਾਂ ਜਿੱਦਾਂ ਇੱਕ HF breed ਦੇ ਵਿੱਚ ਆਪਾਂ ਵਹਿੜਾਂ ਦੇਖਦੇ ਹਾਂ, ਉਹੋ ਜਿਹਾ ਕੱਦ ਕਾਠ ਇਸ ਵੈੜ ਦਾ। ਵੇਲ ਵੂਲ ਵੀ ਬੜੀ ਸਪੈਸ਼ਲ ਆ। ਤੇ ਇੱਕ ਦੋਸਤੋ ਨਿਸ਼ਾਨ ਜੇ ਉੱਪਰ ਆ, ਜਿਹੜੇ ਪਿੱਛੇ ਜੇ ਕੋਈ ਜਿਹੜੀ ਸਿੰਪਟਮ ਆਈ ਸੀ, ਬਿਮਾਰੀ ਆਈ ਸੀ ਲੰਪੀ ਸਕਿਨ ਦੀ, ਉਹਦੇ ਕਰਕੇ ਨਿਸ਼ਾਨ ਕਾਫੀ ਪਸ਼ੂਆਂ ਦੇ ਉੱਪਰ ਛੜੀਚੀ ਆ, ਠੀਕ ਆ ਜੀ। ਉਹ ਤੁਹਾਨੂੰ ਨਜ਼ਰ ਆਉਣਗੇ। ਵੈਸੇ 8ੋਂ ਬਾਹਰ ਹੀ ਦੁੱਧ ਆ, ਪਰ 8 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ।
ਫੜ ਕੇ ਲਿਆ ਮੈਂ ਲਿਆ ਬਰਾਜ।
ਦੀਪੇ ਬੱਗਾ ਬੁੰਗਾ ਪਾ ਲੈਂਦੇ ਆ ਰੱਸੀ ਰੁੱਸੀ?
ਹਾਂਜੀ, ਮੈਂ ਕਿਹਾ ਜੋ ਭਾਵੇਂ ਪਾਉਣਾ ਭਾਵੇਂ ਪਾ ਲਓ, ਨਹੀਂ ਪਾਉਣਾ ਨਾ ਪਾਓ।
ਠੀਕ ਹੈ ਜੀ,
ਹਾਂਜੀ।
ਠੀਕ ਆ। ਦੀਪੇ ਕੀ ਮੁੱਲ ਇਹਦਾ?
ਇਹਦਾ ਸੰਧੂ ਸਾਹਿਬ ਮੁੱਲ 26,000 23 ਦੇ ਦਾਂਗੇ।
26 23,000 ਦੀ।
ਹਾਂਜੀ,
ਵੀ ਲਾਸਟ ਤੋਂ ਲਾਸਟ ਇੱਕ ਗੱਲ ਕਰ ਦੇ, 2300।
ਕੋਈ ਨਹੀਂ, ਕਰ ਦਾਂਗੇ ਮਾਨਤਾਨ ਮੌਕੇ ਤੇ। ਹਾਂਜੀ
ਠੀਕ ਹੈ ਜੀ। ਲਓ ਜੀ, 23,000 ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ। ਹਾਂ ਨਾ ਜਿਹੜੀ ਦੋਸਤੋ, ਬਾਕੀ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਜੋ ਵੀ ਵਿੱਚੋਂ ਗੁੰਜਾਇਸ਼ ਆ, ਜੋ ਵੀ ਵਿੱਚੋਂ ਛੋਟ ਛੱਪਾ, ਉਹ ਮੌਕੇ ਤੇ ਹੋ ਜਾਊਗਾ ਵਿੱਚੋਂ ਮਾਨਤਾਨ, ਠੀਕ ਆ। ਤੇ ਵਰਦੀ ਵੁਰਦੀ ਚੌਂ ਥਣ ਦੀਆਂ ਓਕੇ ਰਿਪੋਰਟ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ।
ਅੱਗੇ ਦੀਪੇ ਆਪਣੇ ਕੋਲ ਤੋਕੜ ਇਹ ਮੱਝ ਆ ਗਈ ਆਪਣੇ ਕੋਲ ਇੱਕ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਤੋਕੜ ਦੇ ਥੱਲੇ ਦੁੱਧ ਕਿੰਨਾ ਇਹਦੇ?
7 ਕਿਲੋ ਸੰਧੂ ਸਾਹਿਬ ਜੀ ਥੱਲੇ ਦੁੱਧ।
7 ਕਿਲੋ ਆ। ਸੂਆ ਕਿੰਨਾ ਕੁ ਹੋਊਗਾ?
ਸੂਆ ਕੋਈ ਤੀਜਾ ਗਿਣ ਲੇ, ਕੋਈ ਚੌਥਾ ਗਿਣ ਲੇ।
ਹਾਂ, ਅੱਗੇ ਬਣੀ ਬੁਣੀ ਤਾਂ ਨਹੀਂ ਗੀ?
ਨਹੀਂ ਨਹੀਂ, ਬਣੀ ਨਹੀਂ ਹਲੇ।
ਠੀਕ ਹੈ।
ਹਾਂਜੀ।
ਜਾਂ ਵੀਰ ਦੀਪੇ 7 ਕਿਲੋ ਨੈਟ ਦੁੱਧ?
ਹਾਂਜੀ ਹਾਂਜੀ, 7 ਕਿਲੋ।
7 ਪਹਾੜੇ ਤੇ ਕਿ ਕੋਈ ਟੀਕੇ ਟੂਕੇ ਤੇ?
ਆਪਣੇ ਤਾਂ ਭਾਵੇਂ ਟੀਕਾ ਲੈ ਲਿਆ ਅੱਜ ਉੱਥੇ ਤੇ ਭਾਂਡੇ ਚ ਹੋ ਕੇ ਲੈਂਦੀ।
ਠੀਕ ਹੈ। ਲਓ ਜੀ, ਸੋ 7 ਕਿਲੋ ਦੁੱਧ ਆ ਦੋਸਤੋ ਇਸ ਮੱਝ ਦੇ ਥੱਲੇ, ਠੀਕ ਆ। ਸੋ ਅੱਗੇ ਕੋਈ ਤੋਕੜ ਪਸ਼ੂ ਆ ਤੇ ਆਪਾਂ ਹਮੇਸ਼ਾ ਸਾਰੇ ਵੀਰਾਂ ਨੂੰ ਕਹਿ ਦਿੰਦੇ ਆ ਵੀ ਕਹਿੰਦਾ ਟੀਕਾ ਟੂਕਾ ਨਵੀਂ ਥਾਂ ਤੇ ਜਾ ਕੇ ਪਸ਼ੂ ਲੈ ਲੈਂਦਾ ਤੇ ਟਿਕ ਟਕਾ ਵੀ ਜਾਊਗਾ, ਠੀਕ ਆ ਜੀ। ਜੇਕਰ ਪਿੱਛੋਂ ਪਸ਼ੂ ਬਿਲਕੁਲ ਪਹਾੜੇ ਵੰਡੇ ਤੇ ਮਿਲਦਾ ਆ ਰਿਹਾ ਤੇ ਅੱਗੇ ਵੀ ਆਪਾਂ ਉਮੀਦ ਕਰਦੇ ਵੀ ਚਲੋ ਪਸ਼ੂ ਪਹਾੜੇ ਵੰਡੇ ਤੇ ਆ ਜਾਂਦਾ, ਪਰ ਨਵੀਂ ਥਾਂ ਦਾ ਪਸ਼ੂ ਉਪਰਾ ਕਰ ਜਾਂਦਾ, ਕਿਹੜਾ ਟੀਕੇ ਟੂਕੇ ਲੈ ਸਕਦਾ, ਠੀਕ ਹੈ ਜੀ। ਉਹ ਟੀਕੇ ਤੇ ਪਸਮਾ ਕਰੂਗਾ। ਤੇ ਫਿਲਹਾਲ 7 ਕਿਲੋ ਦੁੱਧ ਇਸ ਮੱਝ ਦੇ ਥੱਲੇ ਜਿਹੜਾ ਬਿਲਕੁਲ ਹਾਜ਼ਰ ਹੈ। ਚਾਰੇ ਥਣ ਵਰਦੀ ਬੁਰਦੇ ਪੂਰੇ ਆ।
ਹਾਂਜੀ ਹਾਂਜੀ, ਬਿਲਕੁਲ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ, ਠੀਕ ਹੈ। ਤੇ ਨੈਟ ਜਿਹੜਾ ਦੀਪੇ 7 ਕਿਲੋ ਆ, 7 ਦਾ ਇਹ ਤਾਂ ਨਹੀਂ ਵੀ ਕੋਈ 6?
ਹਾਂਜੀ ਹਾਂਜੀ। ਨਹੀਂ ਜੀ ਸੰਧੂ ਸਾਹਿਬ, ਜੋ ਆਪਾਂ ਕਹਿਤਾ ਉਹੀ ਹੋਊਗਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਵੈਸੇ ਦੁੱਧ ਤਾਂ ਪਹਿਲਾਂ ਹੀ ਤਕਰੀਬਨ ਬਹੁਤ ਸਾਰੇ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ, ਜਿੰਨਾ ਥੱਲੇ ਮਿਲਕ ਦੱਸਿਆ ਜਾਂਦਾ ਓਨਾ ਹੀ ਪ੍ਰੋਪਰ ਨਿਕਲਦਾ ਹੀ ਨਹੀਂ ਹੋਇਆ ਕਦੇ ਵੀ 7 ਨਿਕਲਿਆ ਤੇ 6 ਨਿਕਲਿਆ, 5 ਨਿਕਲਿਆ, ਠੀਕ ਆ। ਉਹਦੀ ਤੁਸੀਂ ਜਿਹੜੀ ਆ ਨਰਕ ਪਰਖਾ ਤਸੱਲੀ ਇੱਥੇ ਆਣ ਕੇ ਵੀ ਕਰ ਲਿਓ। ਤੇ ਦੀਪੇ ਇਹ ਲੈ ਦੇ ਭਰਾ, ਕੀ ਕਰਾਂਗੇ ਇਹਦਾ?
ਇਹਦਾ ਸੰਧੂ ਸਾਹਿਬ ਜੀ ਮੁੱਲ 45,000, 43 ਦੇ ਦਈਏ।
ਅੱਛਾ ਜੀ, 43 ਦੀ।
ਹਾਂਜੀ।
ਹੋਰ ਵੀ ਹੋ ਜੂਗੀ, ਹੋਰ ਵੀ ਮੌਕੇ ਤੇ ਕਰਦੇ ਆ ਜੇ ਜਿੰਨਾ ਵੀ ਥੋੜ੍ਹਾ।
ਹੋਰ ਵੀ ਕਰ ਦਾਂਗੇ 500 500 ਛੱਡ ਦਾਂਗੇ ਬਸ ਹੁਣ ਇੱਥੋਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ 43 ਦੇ ਵਿੱਚੋਂ ਦੋਸਤੋ ਹੋਰ ਵੀਰਾਂ ਦਾ ਵੀ ਕੋਈ 500 ਰੁਪਇਆ ਛੱਡ ਦਿਆਂਗੇ, ਠੀਕ ਆ, ਮਾਣ ਤਾਨ ਜਿਹੜਾ ਹੈਗਾ ਕਰ ਦਿਆਂਗੇ। ਇਹ ਨਗ ਨੇ ਜਿਹੜੇ ਤੁਹਾਨੂੰ ਦਿਖਾਏ ਆ। ਇੱਕ ਮੱਝ ਆਪਣੇ ਕੋਲ ਦੀਪੇ ਜਿਹੜੀ ਆਉਂਦੀ ਪਈ ਆ, ਉਹ ਵੀ ਆਪਾਂ ਦਿਖਾ ਦਈਏ ਜੀ।
ਹਾਂਜੀ। ਉਹ ਹਾਂਜੀ, ਆਉਂਦੀ ਪਈ। ਹਾਂਜੀ
ਦੋਸਤੋ ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਸੀ, ਠੀਕ ਆ ਜੀ। ਗੱਭਣ ਨਗ ਸੀਗਾ, ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ। ਤੇ ਦੀਪੇ ਇਹ ਗੱਭਣ ਆਪਣੇ ਕੋਲ ਤਿਆਰੀ ਵਾਲੀ ਮੱਝ ਆ ਗਈ ਵੀਰ, ਤੇ ਟਾਈਮ ਕਿੰਨਾ ਕੁ ਹਜੇ ਪਿਆ ਇਹਦਾ?
ਹਾਂਜੀ ਹਾਂਜੀ ਸੰਧੂ ਸਾਹਿਬ, 6.5 ਮਹੀਨੇ ਦੀ ਗੱਭਣ।
6.5 ਮਹੀਨਿਆਂ ਦੀ ਤੋਕੜ ਗੱਭਣ ਆ।
ਹਾਂਜੀ। ਤੋਕੜ ਗੱਭਣ, 4 ਕਿਲੋ ਦੁੱਧ ਅੱਠੀਂ ਪਾਰੀ ਮਿਲਦੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਅੱਠੀ ਪਾਰੀ ਆ, 4 ਕਿਲੋ ਦੁੱਧ ਆ ਤੇ 6.5 ਮਹੀਨਿਆਂ ਦੀ।
ਹਾਂਜੀ, 6.5 ਦੀ।
ਲਓ ਜੀ, 6.5 ਮਹੀਨਿਆਂ ਦੀ ਇਹ ਗੱਭਣ ਆ, ਠੀਕ ਆ ਜੀ। ਸੋ ਤੋਕੜ ਗੱਭਣ ਨਾਗ ਆ, ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਤੇ ਤੋਕੜ ਗੱਭਣ ਮੱਝ ਦੀ ਥੋੜਾ ਜਿਹਾ ਦੀਪੇ ਤੋੜ ਕੇ ਬੈਕ ਸਾਈਡ ਤੋਂ ਵੀ ਦਿਖਾ ਦਈਏ। ਆਹ ਲਓ ਜੀ। ਤੇ ਦੀਪੇ ਅਗਲੇ ਪਿਛਲੇ ਥਣਾਂ ਦੀ ਚੋਣ ਚੋਣ ਬਰਾਬਰ ਹੈ?
ਹਾਂਜੀ ਹਾਂਜੀ, ਪੂਰੀ ਬਰਾਬਰ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ।
ਠੀਕ ਹੈ ਜੀ।
ਹਾਂਜੀ।
ਲਓ ਜੀ, 4 ਕਿਲੋ ਦੁੱਧ, 6.5 ਮਹੀਨੇ ਦੀ ਗੱਭਣ, ਅੱਠ ਪਹਿਰੀ ਮਿਲਦੀ ਆ, ਠੀਕ ਹੈ ਜੀ। ਇੱਕੋ ਡੰਗ ਮਿਲਦੀ ਪਹਾੜੇ ਤੇ ਦੀਪੇ ਕਿ ਟੀਕਾ ਟੂਕਾ?
ਉੱਥੇ ਦੇ ਪਹਾੜੇ ਦੇ ਸੰਧੂ ਸਾਹਿਬ ਚੋਈ ਤੁਹਾਨੂੰ ਪਤਾ ਨਵੇਂ ਥਾਂ ਡੰਗਰ ਕਰਦਾ ਹੀ ਹੈਗੇ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਾਕੀ ਆ ਮੂੰਹ ਮੱਥੇ ਤੋਂ ਇੱਕ ਵਾਰੀ ਦਿਖਾ ਦਈਏ ਆਪਾਂ।
ਠੀਕ ਹੈ।
ਨਹੀਂ ਬਸ।
ਦੀਪੇ, ਕੀ ਡਿਮਾਂਡ ਇਹਦੀ ਵੀਰੇ?
ਇਹਦਾ ਸੰਧੂ ਸਾਹਿਬ ਜੀ ਮੁੱਲ ਤੇ 50 ਕਰਦੇ ਆ ਤੇ 46 ਦੀ ਦੇ ਦਈਏ।
ਅੱਛਾ ਜੀ। 46,000 ਦੀ।
ਹਾਂਜੀ।
ਉਹਦੇ 'ਚ ਵੀ ਖੋਜੂ ਲੈਸ ਕਰਦੇ ਆ ਜੇ ਖੁੱਲਾ ਡੁੱਲਾ ਮਾਨਤਾਨ।
ਕਰ ਦਾਂਗੇ ਮਾਨਤਾਨ ਮੌਕੇ। ਹਾਂਜੀ।
ਲਓ ਜੀ, 46,000 ਦੇ ਵਿੱਚੋਂ ਵੀ ਦੋਸਤੋ ਛੋਟ ਛੱਪਾ ਹੋ ਜਾਊਗਾ। ਤੋਕੜ ਗੱਭਣ ਨਾਗ ਆ, 6.5 ਮਹੀਨਿਆਂ ਦੇ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਤੇ 4 ਕਿਲੋ ਦੁੱਧ ਆ, ਅੱਥੀ ਪਾਰੀ ਮਿਲਦੀ ਆ, ਠੀਕ ਆ। ਸੋ ਆ ਮੂੰਹ ਮੱਥੇ ਤੋਂ ਆ। ਸੋ ਰੇਟ ਵੀਰ ਨੇ ਦੱਸ ਹੀ ਦਿੱਤਾ ਤੁਹਾਨੂੰ। ਅੱਛਾ ਦੀਪੇ, ਇੱਕ ਆਪਣੇ ਕੋਲ ਜਿਹੜਾ ਲਾਸਟ ਦੇ ਵਿੱਚ ਵੀਰੇ ਇਹ ਬੀਟਲ ਦੇ ਵਿੱਚ ਬੱਕਰੀ ਵਿਕਾਊ ਆ।
ਹਾਂਜੀ ਹਾਂਜੀ, ਬੱਕਰੀ ਵਿਕਾਊ ਆ ਜੀ।
ਤੇ ਕਿਵੇਂ ਆ ਮਤਲਬ ਇਹ ਅੱਗੇ ਗੱਭਣ ਵੀ ਹੈਗੀ ਚ?
ਕਿਲੋ 1.5 ਕਿਲੋ ਦੁੱਧ ਸੰਧੂ ਸਾਹਿਬ ਥੱਲੇ।
ਅੱਛਾ ਜੀ।
2 ਕੁ ਮਹੀਨਿਆਂ ਦੀ ਉਹਨਾਂ ਦੱਸਿਆ ਇਹ।
ਠੀਕ ਹੈ, 2 ਮਹੀਨਿਆਂ ਦੇ ਅੱਗੇ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਚੈੱਕ 'ਚ ਨਿਕਲ ਆਉਂਦੀ ਕਿਸਮਤ ਅੱਗੇ।
ਚੈੱਕ ਨਹੀਂ ਕਰਾਈ ਆਪਾਂ, ਮੈਂ ਤੁਹਾਨੂੰ ਕਹਿ ਦਈਏ ਗਾੜੀ ਕਿਸਮਤ ਆ ਕਿਸੇ ਦੀ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਬੇਸ਼ੱਕ ਅਜੇ ਚੈੱਕ ਪਾਸ ਵਿੱਚ ਵੀਰਾਂ ਦਾ ਵੀ ਨਹੀਂ ਆਉਂਦੀ ਕਿ 2 ਮਹੀਨਿਆਂ ਦਾ ਵੇਰਵਾ ਪਾਇਆ ਸੀਗਾ। ਤੇ ਇਹ ਬੱਕਰੀ ਵਿਕਾਊ ਆ। ਪਹਿਲਾਂ ਵੀ ਸੂਬੇ ਸਾਵੇ ਲਏ ਤੋਂ?
ਹਾਂਜੀ ਹਾਂਜੀ, ਜੋੜਾ ਦਿੰਦੀ ਹੈ ਜੀ।
ਜੋੜਾ ਦਿੰਦੀ ਆ।
ਹਾਂਜੀ।
ਕਿੰਨੇ ਸੂਬੇ ਸੂਏ ਸੂਈ ਪਹਿਲਾਂ?
ਤੀਜੇ ਸੂਏ ਸੂਣਾ ਐਤਕੀ ਨੇ।
ਤੀਜੇ ਸੂਏ, ਦੋ ਸੂਈ ਆ ਪਹਿਲਾਂ।
ਹਾਂ ਹਾਂਜੀ, ਦੋ।
ਠੀਕ ਹੈ ਜੀ। ਲਓ ਦੋਸਤੋ, ਦੋ ਸੂਏ ਸੂਈ ਆ ਪਹਿਲਾਂ ਇਹ ਬੱਕਰੀ ਆ, ਠੀਕ ਹੈ ਜੀ। ਤੇ ਕਿਲੋ 1.5 ਕਿਲੋ ਵੀਰ ਦੁੱਧ ਵੀ ਦੱਸ ਰਿਹਾ ਵੀ ਥੱਲੇ ਦੇ ਹੈਗਾ। ਤੇ ਬਾਕੀ ਵਜਨ ਵੁਜਨ ਦੀਪੇ ਚੰਗਾ ਇਹਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੀ ਇਹਦੇ।
ਹਾਂ, ਪਲੀ ਪਲੀਤੀ ਆ ਜਿੰਨੀ ਵੀ ਆ।
ਹਾਂਜੀ
ਆਹ ਦੇਖੋ ਜੀ, ਆਹ ਮੂੰਹ ਮੱਥੇ ਤੋਂ, ਠੀਕ ਆ ਜੀ। ਸੋ ਬੀਟਲ ਦੇ ਵਿੱਚ ਆ ਜਾਂਦੀ ਆ, ਸਿੰਗ ਹੈਗੇ ਆ ਪਛਾਣ ਨੂੰ ਥੋੜੇ ਜਿਹੇ। ਠੀਕ ਹੈ ਜੀ। ਤੇ ਦੀਪੇ ਦੇਣੀ ਕਿੰਨੇ ਦੀ ਵੀਰੇ?
ਹਾਂਜੀ। ਇਹ ਸੰਧੂ ਸਾਹਿਬ ਮੁੱਲ ਤਾਂ ਆਪਾਂ 11,000 ਕਰਦੇ ਆ, 10 ਦੀ ਦੇ ਦਈਏ।
10,000 ਦੀ।
ਹਾਂਜੀ।
ਅੱਜ ਜਿੰਨਾ ਮੁੱਲ ਮੰਗ ਲਿਆ ਜੀ।
ਨਹੀਂ, ਬੱਕਰੀ ਬੜੀ ਚੰਗੀ ਜੋ, ਤੁਹਾਨੂੰ ਪਤਾ 700 ਰੁਪਏ ਦਾ ਮੀਟ ਦਾ ਭਾਅ ਹੁਣ।
ਅੱਛਾ ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
10,000 ਦੀ ਆ। ਲਓ ਜੀ, 10,000 ਦੀ ਦੋਸਤੋ ਇਹ ਤੁਹਾਨੂੰ ਬੱਕਰੀ ਮਿਲ ਜੂਗੀ, ਠੀਕ ਆ। ਵੈਸੇ ਨਿਕਲ ਆਉਂਦੀ ਹੈ, ਚਲੋ ਵੀ ਕਿਸੇ ਵੀਰ ਦਾ ਲੱਕ ਅੱਗੇ। ਬਾਕੀ 2 ਮਹੀਨਿਆਂ ਦੀ ਤੁਹਾਨੂੰ ਵੇਰਵਾ ਪਾ ਦਿੱਤਾ ਵੀ 2 ਮਹੀਨਿਆਂ ਦੀ ਇਹ ਗੱਭਣ ਜਿਹੜੀ ਆ ਹੈਗੀ ਆ, ਠੀਕ ਆ, ਬਣੀ ਜ਼ਰੂਰ ਆ। ਤੇ ਵਜਨ ਵੁਜਨ ਪੂਰਾ ਬੱਕਰੀ ਦਾ, ਠੀਕ ਆ। ਤੇ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਓ। 10,000 ਇਹਦਾ ਮੁੱਲ ਆ। ਤੇ ਦੀਪੇ ਇੱਕ ਨੰਬਰ ਬੋਲ ਦੇ ਵੀਰ ਆਪਣੇ।
62 838 ਤੇ 76 190, 87 288 ਤੇ 41 354।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਇੰਨਾ ਸੀਗਾ। ਟੋਟਲ ਜਿਹੜੇ ਤੁਹਾਨੂੰ ਨਗ ਦਿਖਾਉਣੇ ਸੀ ਆਪਾਂ 5, ਜਿਨ੍ਹਾਂ ਦੇ ਵਿੱਚੋਂ ਤੋਕੜ ਗੱਭਣ ਇੱਕ ਮੱਝ ਸੀ, ਇੱਕ ਤੋਕੜ ਦਿਖਾਈ ਆ, ਇੱਕ ਤੋਕੜ ਵੈੜ ਸੀ, ਠੀਕ ਹੈ, ਜਰਸੀ HF crossing ਦੇ ਵਿੱਚ ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਮੱਝਾਂ ਦਿਖਾਤੀਆਂ।
ਪੱਖਾਂ ਨੂੰ ਕਰ ਉਹਨਾਂ ਨੂੰ ਕਹਿ।
ਇਹ ਟੋਟਲ 5 ਪਸ਼ੂ ਸੀ ਵੀਰ ਦੀਪੇ ਦੇ ਕੋਲ, ਤੇ ਪੰਜੇ ਪਸ਼ੂ ਚੰਗੇ ਆ, ਬਾਕੀ ਰੇਟ ਪੜਤੇ ਬੜੇ ਜਾਇਜ਼ ਆ, ਠੀਕ ਹੈ ਜੀ।
ਵਧੀਆ ਵਧੀਆ।
ਸੋ ਰੇਟ ਪੜਤੇ ਜਾਇਜ਼ ਆ, ਹਰ ਵਾਰੀ ਜਿਹੜੇ ਰੇਟ ਪੜਤੇ ਬਿਲਕੁਲ ਜਾਇਜ਼ ਲੈ ਕੇ ਆਉਂਦਾ ਵੀਰ, ਤੇ ਇਸ ਵਾਰ ਵੀ ਬਿਲਕੁਲ ਭਾਅ ਪੜਤੇ ਦੇ ਵਿੱਚ ਮਾਲ ਆ। ਤੇ ਜਿਹੜਾ ਵੀ ਨਗ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਕੋਈ ਵੀਰ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ, ਘਰ ਆਣ ਕੇ ਆਪਣੀ ਜਿਹੜੀ ਤਸੱਲੀ ਕਰ ਲਿਓ, ਠੀਕ ਆ।
ਪੱਖਾਂ ਨੂੰ।
ਹੋਰ ਦੀਪੇ ਕੋਈ ਗੱਲਬਾਤ ਵੀਰੇ?
ਹਾਂਜੀ ਵਧੀਆ, ਬਸ ਵਧੀਆ ਸੰਧੂ ਸਾਹਿਬ ਜੀ। ਕੋਈ ਆਵੇ ਵੀਰ ਭਰਾ ਆਪਣੀ ਦੋ ਟਾਈਮ ਚਵਾ ਕੇ ਚੋ ਕੇ ਖੜਨ।
ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂਜੀ।
ਵੈਸੇ ਸੱਜਣ ਆਪਣੇ ਕੋਈ ਭੈਣ ਭਰਾ ਜਿਹੜੇ ਵੀ ਆਉਂਦੇ ਆ, ਆਨਲਾਈਨ ਸੌਦਾ ਕਰਦੇ ਜਾਂ ਇੱਥੇ ਪਹੁੰਚ ਕਰ ਲੈਂਦੇ ਆ?
ਨਹੀਂ, ਆਨਲਾਈਨ ਹੀ ਖੜਦੇ ਆ ਵੀਰ ਜੀ।
ਆਨਲਾਈਨ ਜ਼ਿਆਦਾ ਜੋ ਕਿਹਾ ਜਾਂਦਾ
ਹਾਂਜੀ ਹਾਂਜੀ, ਜਦੋਂ ਆਪਾਂ ਦੱਸਣਾ ਸੱਚਾਈ ਆ ਤੇ ਜਿਹੜੀ ਹੋਊਗੀ ਗਲਤੀ ਉਹ ਪਹਿਲਾਂ ਦੱਸ ਦਈਦੀ ਪਈ ਚਾਹ ਨੁਕਸ ਚ।
ਉਹਦੇ ਬਿਹਾਫ ਤੇ ਸੌਦਾ। ਸਹੀ ਹੈ ਜੀ, ਸਹੀ ਸਹੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਿਆ ਦੋਸਤੋ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।